ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜਿਸ ਜਲ ਨਿਧ ਕਾਰਨ ਤੁਮ ਜਗ ਆਏ, ਸੋ ਅੰਮ੍ਰਿਤ ਗੁਣ ਪਾਈ ਜੀਓ। ਛੋਡ ਵੈਸ ਭੇਖ ਚਤੁਰਾਈ, ਦੁਬਿਧਿਆਂ ਇਹ ਫਲ ਨਾਹੀ ਜੀਓ। ਮਨ ਰੇ ਥਿਰ ਰਹਿ ਮਤ ਕਤ ਜਾਈ ਜੀਓ। ਬਾਹਰ ਢੂੰਢਤ ਬਹੁਤ ਦੁਖ ਪਾਵੈ, ਘਰ ਅੰਮ੍ਰਿਤ ਘਟ ਮਾਹੀ ਜੀਓ। ਰਹਾਉ। ਔਗੁਣ ਛੋਡ ਗੁਣਾ ਕੋ ਧਾਵੇ, ਕਰ ਔਗਣ ਪਛਤਾਈ ਜੀਓ। ਸਰ ਅਪਸਰ ਕੀ ਸਾਰ ਨਾ ਜਾਣੈ, ਫਿਰ ਫਿਰ ਕੀਚ ਬਢਾਈ ਜੀਓ। ਅੰਤਰ ਮੈਲ ਲੋਭ ਬਹੁ ਝੂਠੈ, ਬਾਹਰ ਨਾਵੇ ਕਾਹੀ ਜੀਓ। ਨਿਰਮਲ ਨਾਮ ਜਪੇ ਸਦ ਗੁਰਮੁਖ, ਅੰਤਰ ਕੀ ਗਤ ਤਾਹੀ ਜੀਓ। ਪਰ ਹਰ ਲੋਭ ਨਿੰਦਾ ਕੂੜ ਤਿਆਗੈ, ਸੱਚ ਗੁਰ ਬਚਨੀ ਫਲ ਪਾਹੀ ਜੀਓ। ਜਿਉ ਭਾਵੇ ਤਿਉ ਰਾਖ ਹਲ ਜੀਓ, ਜਨ ਨਾਨਕ ਸ਼ਬਦ ਸਲਾਹੀ ਜੀਓ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜਿਸ ਜਲ ਨਿਧ ਕਾਰਨ ਤੁਮ ਜਗ ਆਏ, ਸੋ ਅੰਮ੍ਰਿਤ ਗੁਣ ਪਾਈ ਜੀਓ।
ਛੋਡ ਵੈਸ ਭੇਖ ਚਤੁਰਾਈ, ਦੁਬਿਧਿਆਂ ਇਹ ਫਲ ਨਾਹੀ ਜੀਉ। ਮਨ ਰੇ ਥਿਰ ਰਹੈ ਮਤ ਕਤ ਜਾਈ ਜੀਉ। ਬਾਹਰ ਢੂੰਢਤ ਬਹੁਤ ਦੁਖ ਪਾਵੈ, ਘਰ ਅੰਮ੍ਰਿਤ ਘਟ ਮਾਹੀ ਜੀਉ। ਰਹਾਉ। ਔਗੁਣ ਛੋਡ ਗੁਣਾ ਕੋ ਧਾਵੇ, ਕਰ ਔਗਣ ਪਛਤਾਈ ਜੀਉ। ਸਰ ਅਪਸਰ ਕੀ ਸਾਰ ਨਾ ਜਾਣੈ, ਫਿਰ ਫਿਰ ਕੀਚ ਬਢਾਈ ਜੀਉ। ਅੰਤਰ ਮੈਲ ਲੋਭ ਬਹੁ ਝੂਠੈ, ਬਾਹਰ ਨਾਵੇ ਕਾਹੀ ਜੀਉ। ਨਿਰਮਲ ਨਾਮ ਜਪੇ ਸਦ ਗੁਰਮੁਖ, ਅੰਤਰ ਕੀ ਗਤ ਤਾਹੀ ਜੀਉ। ਪਰਹਰ ਲੋਭ ਨਿੰਦਾ ਕੂੜ ਤਿਆਗੈ, ਸੱਚ ਗੁਰ ਬਚਨੀ ਫਲ ਪਾਹੀ ਜੀਉ। ਜਿਉ ਭਾਵੇ ਤਿਉ ਰਾਖ ਹਲ ਜੀਉ, ਜਨ ਨਾਨਕ ਸ਼ਬਦ ਸਲਾਹੀ ਜੀਉ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜਿਸ ਜਲ ਨਿਧ ਕਾਰਨ ਤੁਮ ਜਗ ਆਏ, ਸੋ ਅੰਮ੍ਰਿਤ ਗੁਣ ਪਾਈ ਜੀਉ। ਛੋਡ ਵੈਸ ਭੇਖ ਚਤੁਰਾਈ, ਦੁਬਿਧਿਆਂ ਇਹ ਫਲ ਨਾਹੀ ਜੀਉ। ਮਨ ਰੇ ਥਿਰ ਰਹੈ ਮਤ ਕਤ ਜਾਈ ਜੀਉ।
ਬਾਹਰ ਢੂੰਡਤ ਬਹੁਤ ਦੁਖ ਪਾਵੈ, ਘਰ ਅੰਮ੍ਰਿਤ ਘਟ ਮਾਹੀ ਜੀਉ। ਰਹਾਉ। ਔਗੁਣ ਛੋਡ ਗੁਣਾ ਕਿਉ ਧਾਵੇ, ਕਰ ਔਗਣ ਪਛਤਾਈ ਜੀਉ। ਸਰ ਅਪਸਰ ਕੀ ਸਾਰ ਨਾ ਜਾਣੈ, ਫਿਰ ਫਿਰ ਕੀਚ ਬਢਾਈ ਜੀਉ। ਅੰਤਰ ਮੈਲ ਲੋਭ ਬਹੁ ਝੂਠੈ, ਬਾਹਰ ਨਾਵੇ ਕਾਹੀ ਜੀਉ। ਨਿਰਮਲ ਨਾਮ ਜਪੇ ਸਦ ਗੁਰਮੁਖ, ਅੰਤਰ ਕੀ ਗਤ ਤਾਹੀ ਜੀਉ। ਪਰਹਰ ਲੋਭ ਨਿੰਦਾ ਕੂੜ ਤਿਆਗੈ, ਸੱਚ ਗੁਰ ਬਚਨੀ ਫਲ ਪਾਹੀ ਜੀਉ। ਜਿਉ ਭਾਵੇ ਤਿਉ ਰਾਖ ਹਲ ਜੀਉ, ਜਨ ਨਾਨਕ ਸ਼ਬਦ ਸਲਾਹੀ ਜੀਉ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜਿਸ ਜਲ ਨਿਧ ਕਾਰਨ ਤੁਮ ਜਗ ਆਏ, ਸੋ ਅੰਮ੍ਰਿਤ ਗੁਣ ਪਾਈ ਜੀਉ। ਛੋਡ ਵੈਸ ਭੇਖ ਚਤੁਰਾਈ, ਦੁਬਿਧਿਆਂ ਇਹ ਫਲ ਨਾਹੀ ਜੀਉ। ਮਨ ਰੇ ਥਿਰ ਰਹਿ ਮਤ ਕਤ ਜਾਈ ਜੀਉ। ਬਾਹਰ ਢੂੰਡਤ ਬਹੁਤ ਦੁਖ ਪਾਵੈ, ਘਰ ਅੰਮ੍ਰਿਤ ਘਟ ਮਾਹੀ ਜੀਉ।
ਰਹਾਉ। ਔਗੁਣ ਛੋਡ ਗੁਣਾ ਕਿਉ ਧਾਵੇ, ਕਰ ਔਗਨ ਪਛਤਾਈ ਜੀਉ। ਸਰ ਅਪਸਰ ਕੀ ਸਾਰ ਨਾ ਜਾਣੈ, ਫਿਰ ਫਿਰ ਕੀਚ ਬਡਾਈ ਜੀਉ। ਅੰਤਰ ਮੈਲ ਲੋਭ ਬਹੁ ਝੂਠੈ, ਬਾਹਰ ਨਾਵੇ ਕਾਹੀ ਜੀਉ। ਨਿਰਮਲ ਨਾਮ ਜਪੇ ਸਦ ਗੁਰਮੁਖ, ਅੰਤਰ ਕੀ ਗਤ ਤਾਹੀ ਜੀਉ। ਪਰਹਰ ਲੋਭ ਨਿੰਦਾ ਕੂੜ ਤਿਆਗੈ, ਸੱਚ ਗੁਰ ਬਚਨੀ ਫਲ ਪਾਹੀ ਜੀਉ। ਜਿਉ ਭਾਵੇ ਤਿਉ ਰਾਖ ਹਲ ਜੀਉ, ਜਨ ਨਾਨਕ ਸਬਦ ਸਲਾਹੀ ਜੀਉ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜਿਸ ਜਲ ਨਿਧ ਕਾਰਨ ਤੁਮ ਜਗ ਆਏ, ਸੋ ਅੰਮ੍ਰਿਤ ਗੁਣ ਪਾਈ ਜੀਉ। ਛੋਡ ਵੈਸ ਭੇਖ ਚਤੁਰਾਈ, ਦੁਬਿਧਿਆਂ ਇਹ ਫਲ ਨਾਹੀ ਜੀਉ। ਮਨ ਰੇ ਥਿਰ ਰਹਿ ਮਤ ਕਤ ਜਾਈ ਜੀਉ। ਬਾਹਰ ਢੂੰਡਤ ਬਹੁਤ ਦੁਖ ਪਾਵੈ, ਘਰ ਅੰਮ੍ਰਿਤ ਘਟ ਮਾਹੀ ਜੀਉ। ਰਹਾਉ। ਔਗੁਣ ਛੋਡ ਗੁਣਾ ਕਿਉ ਧਾਵੇ, ਕਰ ਔਗਨ ਪਛਤਾਈ ਜੀਉ।
ਸਰ ਅਪਸਰ ਕੀ ਸਾਰ ਨਾ ਜਾਣੈ, ਫਿਰ ਫਿਰ ਕੀਚ ਬਡਾਈ ਜੀਉ। ਅੰਤਰ ਮੈਲ ਲੋਭ ਬਹੁ ਝੂਠੈ, ਬਾਹਰ ਨਾਵੇ ਕਾਹੀ ਜੀਉ। ਨਿਰਮਲ ਨਾਮ ਜਪੇ ਸਦ ਗੁਰਮੁਖ, ਅੰਤਰ ਕੀ ਗਤ ਤਾਹੀ ਜੀਉ। ਪਰਹਰ ਲੋਭ ਨਿੰਦਾ ਕੂੜ ਤਿਆਗੈ, ਸੱਚ ਗੁਰ ਬਚਨੀ ਫਲ ਪਾਹੀ ਜੀਉ। ਜਿਉ ਭਾਵੇ ਤਿਉ ਰਾਖ ਹਲ ਜੀਉ, ਜਨ ਨਾਨਕ ਸਬਦ ਸਲਾਹੀ ਜੀਉ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜਿਸ ਜਲ ਨਿਧ ਕਾਰਨ ਤੁਮ ਜਗ ਆਏ, ਸੋ ਅੰਮ੍ਰਿਤ ਗੁਣ ਪਾਈ ਜੀਉ। ਛੋਡ ਵੈਸ ਭੇਖ ਚਤੁਰਾਈ, ਦੁਬਿਧਿਆਂ ਇਹ ਫਲ ਨਾਹੀ ਜੀਉ। ਮਨ ਰੇ ਥਿਰ ਰਹਿ ਮਤ ਕਤ ਜਾਈ ਜੀਉ। ਬਾਹਰ ਢੂੰਢਤ ਬਹੁਤ ਦੁਖ ਪਾਵੈ, ਘਰ ਅੰਮ੍ਰਿਤ ਘਟ ਮਾਹੀ ਜੀਉ। ਰਹਾਉ। ਔਗੁਣ ਛੋਡ ਗੁਣਾ ਕਿਉ ਧਾਵੇ, ਕਰ ਔਗਣ ਪਛਤਾਈ ਜੀਉ। ਸਰ ਅਪਸਰ ਕੀ ਸਾਰ ਨਾ ਜਾਣੈ, ਫਿਰ ਫਿਰ ਕੀਚ ਬਡਾਈ ਜੀਉ। ਅੰਤਰ ਮੈਲ ਲੋਭ ਬਹੁ ਝੂਠੈ, ਬਾਹਰ ਨਾਵੇ ਕਾਹੀ ਜੀਉ। ਨਿਰਮਲ ਨਾਮ ਜਪੇ ਸਦ ਗੁਰਮੁਖ, ਅੰਤਰ ਕੀ ਗਤ ਤਾਹੀ ਜੀਉ। ਪਰ ਹਰ ਲੋਭ ਨਿੰਦਾ ਕੂੜ ਤਿਆਗੈ, ਸੱਚ ਗੁਰ ਬਚਨੀ ਫਲ ਪਾਹੀ ਜੀਉ। ਜਿਉ ਭਾਵੇ ਤਿਉ ਰਾਖ ਹਲ ਜੀਉ, ਜਨ ਨਾਨਕ ਸ਼ਬਦ ਸਲਾਹੀ ਜੀਉ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜਿਸ ਜਲ ਨਿਧ ਕਾਰਨ ਤੁਮ ਜਗ ਆਏ, ਸੋ ਅੰਮ੍ਰਿਤ ਗੁਣ ਪਾਈ ਜੀਉ। ਛੋਡ ਵੈਸ ਭੇਖ ਚਤੁਰਾਈ, ਦੁਬਿਧਿਆਂ ਇਹ ਫਲ ਨਾਹੀ ਜੀਉ। ਮਨ ਰੇ ਥਿਰ ਰਹਿ ਮਤ ਕਤ ਜਾਈ ਜੀਉ। ਬਾਹਰ ਢੂੰਡਤ ਬਹੁਤ ਦੁਖ ਪਾਵੈ, ਘਰ ਅੰਮ੍ਰਿਤ ਘਟ ਮਾਹੀ ਜੀਉ। ਰਹਾਉ। ਔਗੁਣ ਛੋਡ ਗੁਣਾ ਕੋ ਧਾਵੇ, ਕਰ ਔਗਣ ਪਛਤਾਈ ਜੀਉ। ਸਰ ਅਪਸਰ ਕੀ ਸਾਰ ਨਾ ਜਾਣੈ, ਫਿਰ ਫਿਰ ਕੀਚ ਬਢਾਈ ਜੀਉ। ਅੰਤਰ ਮੈਲ ਲੋਭ ਬਹੁ ਝੂਠੈ, ਬਾਹਰ ਨਾਵੇ ਕਾਹੀ ਜੀਉ।
ਨਿਰਮਲ ਨਾਮ ਜਪੇ ਸਦ ਗੁਰਮੁਖ, ਅੰਤਰ ਕੀ ਗਤ ਤਾਹੀ ਜੀਉ। ਪਰਹਰ ਲੋਭ ਨਿੰਦਾ ਕੂੜ ਤਿਆਗੈ, ਸੱਚ ਗੁਰ ਬਚਨੀ ਫਲ ਪਾਹੀ ਜੀਉ। ਜਿਉ ਭਾਵੇ ਤਿਉ ਰਾਖ ਹਲ ਜੀਉ, ਜਨ ਨਾਨਕ ਸ਼ਬਦ ਸਲਾਹੀ ਜੀਉ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜਿਸ ਜਲ ਨਿਧ ਕਾਰਨ ਤੁਮ ਜਗ ਆਏ, ਸੋ ਅੰਮ੍ਰਿਤ ਗੁਣ ਪਾਈ ਜੀਉ। ਛੋਡ ਵੈਸ ਭੇਖ ਚਤੁਰਾਈ, ਦੁਬਿਧਿਆਂ ਇਹ ਫਲ ਨਾਹੀ ਜੀਉ। ਮਨ ਰੇ ਥਿਰ ਰਹਿ ਮਤ ਕਤ ਜਾਈ ਜੀਉ। ਬਾਹਰ ਢੂੰਡਤ ਬਹੁਤ ਦੁਖ ਪਾਵੈ, ਘਰ ਅੰਮ੍ਰਿਤ ਘਟ ਮਾਹੀ ਜੀਉ। ਰਹਾਉ। ਔਗੁਣ ਛੋਡ ਗੁਣਾ ਕਿਉ ਧਾਵੇ, ਕਰ ਔਗਣ ਪਛਤਾਈ ਜੀਉ। ਸਰ ਅਪਸਰ ਕੀ ਸਾਰ ਨਾ ਜਾਣੈ, ਫਿਰ ਫਿਰ ਕੀਚ ਬਢਾਈ ਜੀਉ। ਅੰਤਰ ਮੈਲ ਲੋਭ ਬਹੁ ਝੂਠੈ, ਬਾਹਰ ਨਾਵੇ ਕਾਹੀ ਜੀਉ। ਨਿਰਮਲ ਨਾਮ ਜਪੇ ਸਦ ਗੁਰਮੁਖ, ਅੰਤਰ ਕੀ ਗਤ ਤਾਹੀ ਜੀਉ।
ਪਰ ਹਰ ਲੋਭ ਨਿੰਦਾ ਕੂੜ ਤਿਆਗੈ, ਸੱਚ ਗੁਰ ਬਚਨੀ ਫਲ ਪਾਹੀ ਜੀਉ। ਜਿਉ ਭਾਵੇ ਤਿਉ ਰਾਖ ਹਲ ਜੀਉ, ਜਨ ਨਾਨਕ ਸਬਦ ਸਲਾਹੀ ਜੀਉ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜਿਸ ਜਲ ਨਿਧ ਕਾਰਨ ਤੁਮ ਜਗ ਆਏ, ਸੋ ਅੰਮ੍ਰਿਤ ਗੁਣ ਪਾਈ ਜੀਉ। ਛੋਡ ਵੈਸ ਭੇਖ ਚਤੁਰਾਈ, ਦੁਬਿਧਿਆਂ ਇਹ ਫਲ ਨਾਹੀ ਜੀਉ। ਮਨ ਰੇ ਥਿਰ ਰਹਿ ਮਤ ਕਤ ਜਾਈ ਜੀਉ। ਬਾਹਰ ਢੂੰਢਤ ਬਹੁਤ ਦੁਖ ਪਾਵੈ, ਘਰ ਅੰਮ੍ਰਿਤ ਘਟ ਮਾਹੀ ਜੀਉ। ਰਹਾਉ। ਔਗੁਣ ਛੋਡ ਗੁਣਾ ਕਿਉ ਧਾਵੇ, ਕਰ ਔਗਣ ਪਛਤਾਈ ਜੀਉ। ਸਰ ਅਪਸਰ ਕੀ ਸਾਰ ਨਾ ਜਾਣੈ, ਫਿਰ ਫਿਰ ਕੀਚ ਬਢਾਈ ਜੀਉ। ਅੰਤਰ ਮੈਲ ਲੋਭ ਬਹੁ ਝੂਠੈ, ਬਾਹਰ ਨਾਵੇ ਕਾਹੀ ਜੀਉ। ਨਿਰਮਲ ਨਾਮ ਜਪੇ ਸਦ ਗੁਰਮੁਖ, ਅੰਤਰ ਕੀ ਗਤ ਤਾਹੀ ਜੀਉ। ਪਰ ਹਰ ਲੋਭ ਨਿੰਦਾ ਕੂੜ ਤਿਆਗੈ, ਸੱਚ ਗੁਰ ਬਚਨੀ ਫਲ ਪਾਹੀ ਜੀਉ।
ਜਿਉ ਭਾਵੇ ਤਿਉ ਰਾਖ ਹਲ ਜੀਉ। ਜਨ ਨਾਨਕ ਸਬਦ ਸਲਾਹੀ ਜੀਉ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਜਿਸ ਜਲ ਨਿਧ ਕਾਰਨ ਤੁਮ ਜਗ ਆਏ, ਸੋ ਅੰਮ੍ਰਿਤ ਗੁਣ ਪਾਈ ਜੀਉ। ਛੋਡ ਵੈਸ ਭੇਖ ਚਤੁਰਾਈ, ਦੁਬਿਧਿਆਂ ਇਹ ਫਲ ਨਾਹੀ ਜੀਉ। ਮਨ ਰੇ ਥਿਰ ਰਹਿ ਮਤ ਕਤ ਜਾਈ ਜੀਉ। ਬਾਹਰ ਢੂੰਢਤ ਬਹੁਤ ਦੁਖ ਪਾਵੈ, ਘਰ ਅੰਮ੍ਰਿਤ ਘਟ ਮਾਹੀ ਜੀਉ। ਰਹਾਉ। ਔਗੁਣ ਛੋਡ ਗੁਣਾ ਕੋ ਧਾਵੇ, ਕਰ ਔਗਣ ਪਛਤਾਈ ਜੀਉ। ਸਰ ਅਪਸਰ ਕੀ ਸਾਰ ਨਾ ਜਾਣੈ, ਫਿਰ ਫਿਰ ਕੀਚ ਬਢਾਈ ਜੀਉ। ਅੰਤਰ ਮੈਲ ਲੋਭ ਬਹੁ ਝੂਠੈ, ਬਾਹਰ ਨਾਵੇ ਕਾਹੀ ਜੀਉ। ਨਿਰਮਲ ਨਾਮ ਜਪੇ ਸਦ ਗੁਰਮੁਖ, ਅੰਤਰ ਕੀ ਗਤ ਤਾਹੀ ਜੀਉ। ਪਰ ਹਰ ਲੋਭ ਨਿੰਦਾ ਕੂੜ ਤਿਆਗੈ, ਸੱਚ ਗੁਰ ਬਚਨੀ ਫਲ ਪਾਹੀ ਜੀਉ। ਜਿਉ ਭਾਵੇ ਤਿਉ ਰਾਖ ਹਲ ਜੀਉ। ਜਨ ਨਾਨਕ ਸਬਦ ਸਲਾਹੀ ਜੀਉ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਜਿਸ ਜਲ ਨਿਧ ਕਾਰਨ ਤੁਮ ਜਗ ਆਏ, ਸੋ ਅੰਮ੍ਰਿਤ ਗੁਣ ਪਾਈ ਜੀਓ। ਛੋਡ ਵੈਸ ਭੇਖ ਚਤੁਰਾਈ, ਦੁਬਿਧਿਆਂ ਇਹ ਫਲ ਨਾਹੀ ਜੀਓ। ਮਨ ਰੇ ਥਿਰ ਰਹਿ ਮਤ ਕਤ ਜਾਈ ਜੀਓ। ਬਾਹਰ ਢੂੰਢਤ ਬਹੁਤ ਦੁਖ ਪਾਵੈ, ਘਰ ਅੰਮ੍ਰਿਤ ਘਟ ਮਾਹੀ ਜੀਓ। ਰਹਾਉ। ਔਗੁਣ ਛੋਡ ਗੁਣਾ ਕਿਉ ਧਾਵੇ, ਕਰ ਔਗਣ ਪਛਤਾਈ ਜੀਓ। ਸਰ ਅਪਸਰ ਕੀ ਸਾਰ ਨਾ ਜਾਣੈ, ਫਿਰ ਫਿਰ ਕੀਚ ਬਢਾਈ ਜੀਓ। ਅੰਤਰ ਮੈਲ ਲੋਭ ਬਹੁ ਝੂਠੈ, ਬਾਹਰ ਨਾਵੇ ਕਾਹੀ ਜੀਓ। ਨਿਰਮਲ ਨਾਮ ਜਪੇ ਸਦ ਗੁਰਮੁਖ, ਅੰਤਰ ਕੀ ਗਤ ਤਾਹੀ।